ਖੁਦ ਮੈਨੂੰ ਕਿਹਾ ਸੀ ਕਿ ਤੂੰ ਚਿੱਟਾ ਵੇਚ, 90 ਲੱਖ ਰੁਪਇਆ ਦੇ ਤੇ ਤਾਂ ਅਸੀਂ ਤੈਨੂੰ ਇਸ ਘਰ 'ਚ ਰੱਖਾਂਗੇ, ਨਹੀਂ ਤੇ ਤੈਨੂੰ ਮਤਲਬ ਸਾਡੀ ਕੁੜੀ ਨੂੰ ਛੁਡਾਉਣ ਵਾਸਤੇ ਉਹ ਦੇਣਾ ਪਊਗਾ, ਜਿਹੜੇ ਕਿ ਅੱਜ ਮੇਰੇ ਕੋਲ ਪ੍ਰੂਫ ਹੈ। ਇਹ ਵੀ ਇਹਦੀ ਕੁੜੀ ਵੀ ਖੁਦ ਪਹਿਲੇ ਵਿਆਹੀ ਹੋਈ ਸੀਗੀ, ਠੀਕ ਹੈ। ਇਹਨੇ ਆਪਣੇ ਮਤਲਬ ਕਿ ਜਿਹੜਾ ਪਹਿਲਾਂ ਇਹਦਾ ਘਰ ਵਾਲਾ ਸੀਗਾ, ਉਹ ਤੋਂ ਵੀ ਇਹਨੇ ਮਤਲਬ 45 ਲੱਖ ਰੁਪਇਆ ਲਿੱਤਾ, ਠੀਕ ਹੈ। ਮਾਂ ਆਪ ਪਹਿਲਾ ਬੰਦਾ ਛੱਡ ਕੇ ਆਈ ਹੋਈ ਆ। ਹੁਣ ਮੈਂ ਜੇ ਇਹਨਾਂ ਦੇ ਘਰੇ ਵਿਆਹ ਕਰਵਾਇਆ ਸੀ, ਇਹ ਮੈਨੂੰ ਵੀ ਚਿੱਟੇ ਦੇ ਕੇਸ ਤੇ ਲਾਉਣਾ ਚਾਹੁੰਦੀ ਸੀ। ਆਹ ਦੇਖੋ ਮੇਰੀ ਨਨਾਣ।
ਕਿੰਨੀ ਦੇਰ ਹੋਈ ਮੈਰਿਜ ਨੂੰ?
ਸਰ, ਮੈਰਿਜ ਨੂੰ ਸਿਰਫ ਅਜੇ 4 ਮਹੀਨੇ I think ਲਾ ਲਓ ਕਿ ਇਹਨੂੰ ਮੈਂ ਜਾਣਦੀ ਨੂੰ ਹੋਈ ਨਹੀਂ ਸੀ। ਮੈਰਿਜ ਨੂੰ ਸਿਰਫ 3 ਮਹੀਨੇ ਹੋਏ ਸੀ। 3 ਮਹੀਨੇ ਚ ਬੰਦਾ ਮੇਰਾ ਮੈਨੂੰ ਛੱਡ ਗਿਆ, ਠੀਕ ਹੈ।
ਮੈਮ, ਕਿਆ ਪੁਲਿਸ ਵੱਲੋਂ ਕੋਈ ਚਿੱਟੇ ਦੇ ਜਾਂ ਡਰੱਗ ਦੇ ਵਿੱਚ ਉਹਨਾਂ ਦੀ FIR ਕੀਤੀ ਗਈ ਹੈ?
ਸਰ, ਆ ਮੇਰੀ ਨਨਾਣ ਹੈ, ਤੁਸੀਂ ਚਾਹੇ ਮੇਰਾ ਫੇਸ ਵੀ ਹੁਣ ਲੈ ਲਓ, ਕੋਈ ਪ੍ਰੋਬਲਮ ਨਹੀਂ।
ਇੱਕ ਕਿਲੋ ਹੀਰੋਇਨ ਨਾਲ ਚੰਡੀਗੜ੍ਹ ਪੁਲਿਸ ਫੜ ਰਹੀ ਹੈ, ਜਿਹੜਾ ਚਲਾਉਂਦੇ ਜਿਹੜਾ ਤੁਸੀਂ FIR ਕੀਤੀ ਹੈਗੀ ਹੈ, ਉਹਦੇ ਵਿੱਚ ਕਿਆ ਇਹਦਾ ਵੇਰਵਾ ਪਾਇਆ ਗਿਆ ਕਿ ਕਿੰਨਾ ਵੇਰਵਾ ਹੈਗਾ?
ਹਾਂਜੀ, ਆਹ ਡਰੱਗ ਸਪਲਾਈ ਕਰਨ ਜਾ ਰਹੀ ਹੈ। ਸਰ, ਬਿਲਕੁਲ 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 ਸਰ, ਸਾਰਾ ਵੇਰਵਾ ਹੈਗਾ ਉਹਦੇ ਵਿੱਚ। ਆ ਮੇਰੀ ਨਨਾਣ ਜਿਹੜੀ ਡਰੱਗ ਸਪਲਾਈ ਕਰਨ ਜਾ ਰਹੀ ਹੈ, ਆਹੀ ਉਹਨੇ ਸੂਟ ਪਾਇਆ, ਆਹੀ ਸੂਟ ਚ ਉਹਦੀ ਪੁਲਿਸ ਨੇ ਉਹਦੀ ਗ੍ਰਿਫਤਾਰੀ ਕੀਤੀ।